ਨਗਰ ਨਿਗਮ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਦੇ ਵੱਲੋਂ ਚਾਰ ਸੌ ਸੱਤਰ ਕਿਲੋਗ੍ਰਾਮ ਪਾਬੰਦੀਸ਼ੁਦਾ ਪਲਾਸਟਿਕ ਲਿਫਾਫੇ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਗੁਰਦਾਸਪੁਰ ਡਿਪਟੀ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਤੇ ਪਲਾਸਟਿਕ ਲਿਫਾਫਿਆਂ ਦੀ ਵਰਤੋਂ ਦੇ ਖਿਲਾਫ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਨਗਰ ਨਿਗਮ ਬਟਾਲਾ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਵੱਲੋਂ ਸਖਤ ਕਾਰਵਾਈ ਕੀਤੀ ਗਈ ਤੇ ਪਲਾਸਟਿਕ ਕੈਰੀ ਬੈਗ ਦੀ ਵਰਤੋਂ ਸੰਬੰਧੀ ਤਿੰਨ ਚਲਾਨ ਕੀਤੇ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਐਸਡੀਓ ਪ੍ਰਦੂਸ਼ਣ board Batala and sanitary inspector Vikas Vasudev, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਾਂਝੀ ਟੀਮ ਦੇ ਵੱਲੋਂ ਬੱਸ ਅੱਡੇ, ਪਹਾੜੀ ਗੇਟ ਤੇ ਮੀਆਂ ਮੁਹੱਲੇ ਦੇ ਵਿੱਚ ਹੋਲਸੇਲ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਤੇ ਚਾਰ ਸੌ ਸੱਤਰ ਕਿਲੋ ਪਲਾਸਟਿਕ ਦੇ ਲਿਫਾਫੇ ਰਿਕਵਰ ਹੋਏ ਨੇ। ਤਿੰਨ ਜਣਿਆਂ ਦੇ ਮੌਕੇ ਤੇ ਚਲਾਨ ਕੀਤੇ ਗਏ ਨੇ, ਜਿਨ੍ਹਾਂ ਨੂੰ ਕਿ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਕਮਿਸ਼ਨਰ ਨਗਰ ਨਿਗਮ ਬਟਾਲਾ ਦੇ ਸਨਮੁਖ ਪੇਸ਼ ਹੋਣ ਦੇ ਲਈ ਕਿਹਾ ਗਿਆ, ਜਿਸ ਉਪਰੰਤ ਕਮਿਸ਼ਨਰ ਨਗਰ ਨਿਗਮ ਬਟਾਲਾ ਦੇ ਵੱਲੋਂ ਉਹਨਾਂ ਨੂੰ ਜੁਰਮਾਨਾ ਕੀਤਾ ਜਾਵੇਗਾ ਤੇ ਤਿੰਨ ਚਲਾਨ ਕਾਲਾ ਕਰਿਆਨਾ ਸਟੋਰ, ਸੋਹਣ ਲਾਲ ਤੇ ਵਿਕਰਮ ਦੇ ਕੀਤੇ ਗਏ। ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਉਹ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਲਿਫਾਫੇ ਤੇ ਡਿਸਪੋਜ਼ਲ ਦਾ ਹੀ ਸਮਾਨ ਆਪਣੇ ਦੁਕਾਨਾਂ ਤੇ ਇਸਤੇਮਾਲ ਕਰਨ। ਉਹਨਾਂ ਅੱਗੇ ਕਿਹਾ ਕਿ ਆਉਂਦੇ ਦਿਨਾਂ ਦੌਰਾਨ ਉਹਨਾਂ ਵੱਲੋਂ ਮੁੜ ਚੈਕਿੰਗ ਕੀਤੀ ਜਾਵੇਗੀ। ਜੇਕਰ ਚੈਕਿੰਗ ਦੇ ਵਿੱਚ ਕੋਈ ਦੁਕਾਨਦਾਰ ਜਾਂ ਰੇਹੜੀ ਜਾਂ ਫੜੀ ਵਾਲਾ ਪਾਬੰਦੀਸ਼ੁਦਾ ਪਲਾਸਟਿਕ ਦੇ ਲਿਫਾਫੇ ਵੇਚਦਾ ਜਾਂ ਰੱਖਦਾ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਕਾਰਵਾਈ ਹੋਵੇਗੀ ਤੇ ਸਮਾਨ ਵੀ ਜ਼ਬਤ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸਮਾਨ ਖਰੀਦਣ ਸਮੇਂ ਆਪਣੇ ਘਰ ਤੋਂ ਹੀ ਕੱਪੜੇ ਦੇ ਲਿਫਾਫੇ ਜਾਂ ਫਿਰ ਥੈਲੇ ਲੈ ਕੇ ਆਉਣ, ਜੋ ਕਿ ਪ੍ਰਦੂਸ਼ਿਤ ਅ, ਨਾ ਕਰਨ। ਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸਮਾਨ ਖਰੀਦਣ ਦੇ ਲਈ ਆਪਣੇ ਘਰ ਤੋਂ ਹੀ ਕੱਪੜੇ ਵਾਲੇ ਬੈਗ ਜਾਂ ਥੈਲੇ ਵੀ ਰਿਪੀਟ ਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸਮਾਨ ਖਰੀਦਣ ਦੇ ਲਈ ਘਰੋਂ ਹੀ ਕੱਪੜੇ ਵਾਲੇ ਬੈਗ ਜਾਂ ਫਿਰ ਥੈਲੇ ਨਾਲ ਲੈ ਕੇ ਆਉਣ, ਤਾਂ ਜੋ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਇਆ ਜਾ ਸਕੇ। ਉਹਨਾਂ ਕਿਹਾ ਕਿ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਨਾ ਕੀਤੀ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਸ਼ਹਿਰ ਦੇ ਵਿੱਚ ਗੰਦਗੀ ਤੇ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਮਿਲ ਸਕੇ। ਇਸ ਮੌਕੇ ਫੀਲਡ ਅਸਿਸਟੈਂਟ ਜਸਪਾਲ ਸਿੰਘ, ਨਾਰਾਇਣ ਮਲਹੋਤਰਾ ਤੇ ਰਮਨ ਸ਼ਰਮਾ ਵੀ ਮੌਜੂਦ ਸਨ।
ਵਾਸਦੇਵ ਹੈ ਜੀ, ਮੈਂ ਅੱਜ ਸੈਨਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ ਹੀ ਕੰਮ ਕਰ ਰਿਹਾ ਜੀ।
ਜਿਹੜੇ ਅੱਜ ਲਿਫਾਫੇ ਤੇ ਕਾਰਵਾਈ ਕੀਤੀ ਗਈ, ਕਿੰਨੇ ਲਿਫਾਫੇ ਫੜੇ ਆ, ਕਿੱਥੋਂ ਫੜੇ?
ਇਹ ਸਰ ਸਾਡੇ ਕਮਿਸ਼ਨਰ ਮਾਨਯੋਗ ਸਰਦਾਰ ਬਿਕਰਮਜੀਤ ਸਿੰਘ ਪਾਂਥੇ ਨਗਰ ਨਿਗਮ ਬਟਾਲਾ ਦੇ ਔਰ ਅ, ਮਾਨਯੋਗ ਡੀਸੀ ਗੁਰਦਾਸਪੁਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਔਰ ਸਾਡੀ ਟੀਮ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ ਸਰ। ਅਸੀਂ ਅ, ਇਲਾਕੇ ਜਾ ਕੇ ਵੱਖ-ਵੱਖ ਜਗ੍ਹਾ ਤੇ ਲੋਕੇਸ਼ਨਾਂ ਤੇ ਚੈਕਿੰਗ ਕੀਤੀ, ਜਿਸ ਅਸੀਂ ਤਿੰਨ ਚਲਾਨ ਕੱਟੇ ਸਰ ਔਰ ਲਗਭਗ ਚਾਰ ਸੌ ਸੱਤਰ ਕਿਲੋ ਦੇ ਲਗਭਗ ਜਿਹੜਾ ਪੋਲੀਥੀਨ ਰਿਕਵਰ ਕੀਤਾ ਜੀ। ਸਰ, ਦੋ ਹਜ਼ਾਰ ਸੋਲਾਂ ਤੋਂ ਇਹ ਜਿਹੜੀ ਪਲਾਸਟਿਕ ਕੈਰੀ ਬੈਗ ਐਕਟ ਆਇਆ ਸੀ, ਲੇਕਿਨ ਉਸ ਤੋਂ ਬਾਵਜੂਦ ਜਿਹੜੇ ਹੈ ਕੁਝ ਲੁਕੇ ਛੁਪੇ ਜਿਹੜੇ ਨੇ ਸੇਲ ਹੁੰਦੀ ਹੈ, ਕਿਉਂਕਿ ਹਾਂ, ਤੁਹਾਡੀ ਗੱਲ ਠੀਕ ਹੈ ਕਿ ਹਰ ਰੇਹੜੀ ਤੇ ਮਿਲਦਾ। ਇਹ 'ਚ ਲੋਕਾਂ ਵੱਲੋਂ ਵੀ ਸਰ ਸਹਿਯੋਗ ਨਹੀਂ ਮਿਲ ਰਿਹਾ। ਲੋਕ ਪਬਲਿਕ ਵੀ ਜਾ ਕੇ ਜਿਹੜੀ ਰੇਹੜੀ ਤੇ ਉਹ ਹਰ ਜਗ੍ਹਾ ਤੇ ਜਾ ਕੇ ਇਹ ਡਿਮਾਂਡ ਕਰਦੀ ਕਿ ਪੋਲੀਥੀਨ ਦਿੱਤਾ ਜਾਵੇ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਸਰ ਕਿ ਜਿਹੜਾ ਪੋਲੀਥੀਨ ਹੈ ਉਹਨੂੰ ਘੱਟ ਤੋਂ ਘੱਟ ਯੂਜ਼ ਕਰੋ, ਤਾਂ ਕਿ ਸ਼ਹਿਰ ਜਿਹੜਾ ਵਾ ਸਾਫ਼ ਤੇ ਸੁਥਰਾ ਸਵੱਛ ਬਣਾਇਆ ਜਾ ਸਕੇ ਜੀ।
ਪਰ ਗੁਆਂਢੀ
ਸਰ, ਲੋਕਾਂ ਦੇ ਸਹਿਯੋਗ ਵੀ ਬੜਾ ਜ਼ਰੂਰੀ ਹੈ ਜੀ। ਅਹ ਜੇ ਹਿਮਾਚਲ 'ਚ ਲਿਫਾਫਾ ਬੰਦ ਹੋਇਆ ਤਾਂ ਸਰ ਲੋਕਾਂ ਨੇ ਪੂਰਾ ਸਹਿਯੋਗ ਕੀਤਾ ਹੈ। ਲੋਕੀ ਆਪਣੇ ਘਰੋਂ ਜਿਹੜੇ ਆ ਥੈਲੇ ਲੈ ਕੇ ਜਾਂਦੇ ਨੇ ਜਦੋਂ ਕੋਈ ਸਮਾਨ ਲੈਣ ਜਾਂਦੇ ਨੇ। ਸਾਡੇ ਸਰ ਅਜੇ ਲੋਕਾਂ 'ਚ ਅਵੇਅਰਨੈਸ ਘੱਟ ਹੈ। ਅਵੇਅਰਨੈਸ ਸਰ ਅਸੀਂ ਹੁਣ ਲਗਾਤਾਰ ਚਲਾਨ ਕਰਾਂਗੇ ਜੀ।
ਹਫ਼ਤੇ 'ਚ ਇੱਕ ਦੋ ਵਾਰਾਂ ਜੁਆਇੰਟ ਆਪਰੇਸ਼ਨ ਕਰਕੇ ਸਰ ਜਿਹੜਾ ਵਾ ਇਹਦੇ ਚਲਾਨ ਕਰਾਂਗੇ ਔਰ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਪਲਾਸਟਿਕ ਨਾ ਯੂਜ਼ ਕੀਤਾ ਜਾਵੇ।